ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕੀ ਮੰਗਾਂ ਮਨਵਾ ਕੇ ਰਹਾਂਗੇ। ਮਨਵਾ ਕੇ ਰਹਾਂਗੇ, ਮਨਵਾ ਕੇ ਰਹਾਂਗੇ।
ਮੀਤ ਪ੍ਰਧਾਨ ਹੈ ਕਿ ਮੈਂ ਮੀਤ ਪ੍ਰਧਾਨ ਹਾਂ ਜ਼ਿਲ੍ਹੇ ਦਾ।
ਹਾਂਜੀ।
ਸਾਡਾ ਇਹ ਐਕਸ਼ਨ ਹੈ ਕਿ ਅਸੀਂ ਸਰਕਾਰ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਲੜਾਈ ਨਹੀਂ ਲੜਨੀ।
ਠੀਕ ਹੈ ਜੀ।
ਅਸੀਂ ਇਹ ਕਰਨੀ ਹੈ ਵੀ ਜਿੱਥੇ ਸਾਨੂੰ ਰੋਕਿਆ ਜਾਂਦਾ ਹੈ, ਅਸੀਂ ਉੱਥੇ ਬਹਿ ਕੇ ਆਪਦਾ ਜਿਹੜਾ ਪ੍ਰੋਟੈਸਟ ਜਿਹੜਾ ਚੰਡੀਗੜ੍ਹ ਕਰਨਾ ਸੀ, ਉਹ ਇੱਥੇ ਕਰਾਂਗੇ।
ਠੀਕ ਹੈ ਜੀ।
ਤੇ ਪੰਜਾਬ ਲੈਵਲ ਤੇ ਹੀ ਇਹ ਸਾਰਾ ਕੁਝ ਹੋਣਾ ਹੈ। ਸਾਰੀਆਂ ਜਥੇਬੰਦੀਆਂ ਇਹ ਕਰਨਗੀਆਂ, ਸਾਰੇ ਸੰਯੁਕਤ ਮੋਰਚੇ ਦੀਆਂ। ਬਾਕੀ ਜਿਹੜੀ ਗੱਲ ਹੈ, ਅਸੀਂ ਕੋਈ ਕਿਸੇ ਨਾਲ ਕੋਈ ਵੀ ਪੱਥਰਬਾਜ਼ੀ ਜਾਂ ਕੋਈ ਅਸੀਂ ਕਿਸੇ ਦਾ ਰਸਤਾ ਰੋਕ ਕੇ ਨਹੀਂ ਸੀ ਖੁਸ਼।
ਠੀਕ ਹੈ ਜੀ।
ਉੱਥੇ ਵੀ ਸਾਡਾ ਪਹਿਲਾਂ ਸੂਬਾ ਪ੍ਰਧਾਨ ਹੋਣਾਂ ਨੇ ਜਾਂ ਜਿਹੜੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਉਹਨਾਂ ਨੇ ਉੱਥੋਂ ਦੇ ਪ੍ਰਸ਼ਾਸਨ ਨੂੰ, ਚੰਡੀਗੜ੍ਹ ਦੇ ਨੂੰ, ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ ਜਿਹੜੇ ਉੱਥੋਂ ਦੇ ਅਫਸਰ ਹੈਗੇ ਵੱਡੇ, ਉਹਨਾਂ ਤੋਂ ਜਗ੍ਹਾ ਮੰਗੀ ਸੀ ਕਿ ਖੁੱਲ੍ਹੀ ਜਗ੍ਹਾ ਸਾਨੂੰ ਦੇ ਦਿਓ, ਅਸੀਂ ਕੋਈ ਵੀ ਕਿਸੇ ਦਾ ਰਸਤਾ ਜਾਮ ਹੀ ਨਹੀਂ ਕਰਾਂਗੇ, ਨਾ ਅੱਜ ਕਰਾਂਗੇ ਨਾ ਕੱਲ੍ਹ ਕਰਾਂਗੇ।
ਠੀਕ ਹੈ ਜੀ।
ਅਸੀਂ ਰਸਤਾ ਜਾਮ ਕਰਨ ਵਾਸਤੇ ਕਿਸਾਨ ਨਹੀਂ ਬੈਠੇ ਹੋਏ। ਸਾਡੇ ਆਪਦੇ ਵੀ ਬਹੁਤ ਸਾਰੇ ਕੰਮ ਹੈਗੇ ਜਿਹੜੇ ਅਸੀਂ ਲੋਕਾਂ ਦਾ ਰਸਤਾ ਰੋਕ ਕੇ ਅਸੀਂ ਕਿਸੇ ਦੇ ਨਾਲ, ਸਾਡੇ ਆਪਦੇ ਭਰਾ ਸਾਡੇ ਸਾਰੇ, ਰਸਤਾ ਕਿਹਦਾ ਰੋਕਾਂਗੇ ਅਸੀਂ? ਅਸੀਂ ਸਿਰਫ ਇੱਕ ਆਪਦਾ ਜਿਹੜਾ ਕਹਿੰਦੇ ਹੁੰਦੇ ਆ, ਹਰੇਕ ਬੰਦੇ ਦਾ, ਇਨਸਾਨ ਦਾ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਜਿਹੜਾ ਸਾਨੂੰ ਦਿੱਤਾ ਗਿਆ ਹੈ ਕਿ ਤੁਸੀਂ ਆਪਦਾ ਪ੍ਰੋਟੈਸਟ ਕਰ ਸਕਦੇ ਆ ਤੇ ਪਰ ਸ਼ਾਂਤਮਈ ਕਰ ਸਕਦੇ ਆ।
ਠੀਕ ਹੈ।
ਅਸੀਂ ਉਹ ਪ੍ਰੋਟੈਸਟ ਕਰਨ ਵਾਸਤੇ ਅੱਜ ਜਾ ਰਹੇ ਸੀ, ਕਿਸੇ ਦਾ ਵੀ ਰਸਤਾ ਰੋਕਣ ਵਾਸਤੇ ਨਹੀਂ ਜਾ ਰਹੇ। ਹੁਣ ਸਰਕਾਰ ਨੇ ਸਾਡਾ ਰਸਤਾ ਰੋਕਿਆ ਹੈ ਜਾਣ ਤੋਂ ਰੋਕਣ ਵਾਸਤੇ। ਹੁਣ ਇਹ ਸਰਕਾਰ ਸਾਨੂੰ ਜਾਣ ਦੇਵੇ ਤਾਂ ਅਸੀਂ ਜਾਣ ਨੂੰ ਤਿਆਰ ਹਾਂ, ਜੇ ਨਹੀਂ ਜਾਣ ਦਿੰਦੀ ਤਾਂ ਅਸੀਂ ਜਿੱਥੇ ਸਾਨੂੰ ਰੋਕਿਆ ਗਿਆ ਸੀ ਉੱਥੇ ਬੈਠ ਕੇ ਆਪਦਾ ਪ੍ਰੋਟੈਸਟ ਕਰਾਂਗੇ।
ਇੱਕ ਪਾਸੇ ਤਾਂ ਕਿਸਾਨਾਂ ਦਾ ਬੇਟਾ ਕਹਿ ਰਿਹਾ ਹੈ ਮੈਂ ਕਿਸਾਨ ਦਾ ਪੁੱਤ ਹਾਂ, ਦੂਜੇ ਪਾਸੇ ਕਿਸਾਨਾਂ ਨੂੰ ਰੋਕ ਰਿਹਾ ਹੈ, ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕਰ ਰਿਹਾ, ਇਸ ਬਾਰੇ ਕੀ ਕਹਿਣਾ ਤੁਹਾਡਾ?
ਬਾਈ ਜੀ, ਜੇ ਕਿਸਾਨਾਂ ਦੇ ਪੁੱਤ ਹੁੰਦੇ ਨਾ, ਜਿਹੜੇ ਪਹਿਲਾਂ ਕਹਿੰਦੇ ਸੀ ਧਰਨਿਆਂ 'ਚੋਂ ਉਪਜੀ ਸੀ ਇਹ ਜਿਹੜੀ ਪਾਰਟੀ ਸੀਗੀ।
ਹਾਂਜੀ।
ਭਗਵੰਤ ਮਾਨ ਸਾਹਿਬ ਆਪ ਖੁਦ ਧਰਨਿਆਂ ਦੇ ਵਿੱਚ ਬੈਠਦੇ ਹੁੰਦੇ ਸੀ ਤੇ ਅਕਾਲੀ ਸਰਕਾਰ ਨੂੰ ਜਾਂ ਕਾਂਗਰਸ ਸਰਕਾਰ ਨੂੰ ਕੋਸਦੇ ਹੁੰਦੇ ਸੀ।
ਠੀਕ ਹੈ ਜੀ।
ਤੇ ਅੱਜ ਉਹ ਉਸ ਜਗ੍ਹਾ ਤੇ ਉਹ ਪਹੁੰਚ ਚੁੱਕੇ ਆ ਤੇ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਹੰਕਾਰ ਹੋ ਗਿਆ ਕਿ ਮੈਂ ਬਹੁਤ ਵੱਡੇ ਅਹੁਦੇ ਤੇ ਪਹੁੰਚ ਗਿਆ, ਸ਼ਾਇਦ ਮੈਂ ਵੀ ਇੰਡੀਆ ਲੈਵਲ ਤੇ ਪ੍ਰਧਾਨ ਮੰਤਰੀ ਬਣ ਜਾਂ, ਸ਼ਾਇਦ ਆਉਣ ਵਾਲਾ ਟਾਈਮ ਹੋਵੇ। ਪਰ ਮੈਨੂੰ ਤਾਂ ਲੱਗਦਾ ਨਹੀਂ, ਦਿੱਲੀ 'ਚੋਂ ਜਿਵੇਂ ਪੱਤਰੇ ਸਾਫ਼ ਕੀਤੇ ਤੇ ਪੰਜਾਬ 'ਚ ਵੀ ਆਉਣ ਵਾਲੇ ਟਾਈਮ 'ਚ ਪੱਤਰੇ ਸਾਫ਼ ਹੋਣਗੇ ਉਹਨਾਂ ਦੇ, ਜਿਵੇਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਜਿਹੜੇ ਹੋਰ ਜਿਹੜੇ ਕਾਸਟਾਂ ਹੈਗੀਆਂ, ਜਿੰਨੀਆਂ ਵੀ ਜਿਹੜੇ ਰੌਲੇ ਰੱਪੇ ਪੈਂਦੇ ਹੈਗੇ ਆ, ਉਹ ਬਹੁਤ ਵੱਧ ਚੁੱਕੇ ਆ।
ਠੀਕ ਹੈ ਜੀ।
ਜਿਹੜੀਆਂ ਕੱਲ੍ਹ ਗ੍ਰਿਫਤਾਰੀਆਂ ਹੋਈਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਉਹਨਾਂ ਦੀ ਨਿੰਦਾ ਕਰਦੇ ਹਾਂ ਕਿ ਜਿਹੜਾ ਕੰਮ ਤੁਸੀਂ ਕਿਸਾਨਾਂ ਦੇ ਘਰੇ ਜਾ ਕੇ ਕਰੋਗੇ, ਜਿੰਨਾ ਜ਼ਿਆਦਾ ਕਿਸਾਨ ਨੂੰ ਕਹਿੰਦੇ ਹੁੰਦੇ ਤੰਗ ਕਰੋਗੇ, ਓਨਾ ਕਿਸਾਨ ਜ਼ਿਆਦਾ ਤੁਹਾਡੇ ਖਿਲਾਫ ਹੋਊਗਾ ਤੇ ਸਰਕਾਰ ਦੇ ਖਿਲਾਫ ਜਾਊਗਾ। ਤੇ ਜਿਹੜੀ ਆਮ ਲੁਕਾਈ ਹੈ, ਉਹਨਾਂ ਨੂੰ ਇਹ ਕਿਸਾਨ ਦੇ ਉੱਤੇ ਹੀ ਨਿਰਭਰ ਹੈਗੀ ਹੈ, ਕਿਉਂਕਿ ਜਿਹੜਾ ਅਨਾਜ ਪੈਦਾ ਕਰਨਾ ਉਹ ਕਿਸਾਨ ਨੇ ਕਰਨਾ ਹੈ। ਅਨਾਜ ਪੈਦਾ ਕਰਕੇ ਇੱਕ ਦਿਨ ਰਾਤ ਇੱਕ ਕਰਕੇ ਰਾਤ ਨੂੰ ਹੁਣ ਸੂਰਾਂ ਦੀ ਰਾਖੀ ਹੈ। ਮੇਰਾ ਖੁਦ ਦਾ ਇੱਕ 10 ਮਰਲੇ ਖੰਨਾ ਮੇਰਾ ਆਪਦੇ ਖਾਣ ਵਾਸਤੇ ਮੈਂ ਆਪਦਾ ਗੁੜ ਕਢਾਉਣ ਨੂੰ ਲਾਇਆ ਸੀ, ਮੇਰੇ ਪੱਤਾ ਵੀ ਨਹੀਂ ਛੱਡਿਆ, ਮੇਰੇ 5 ਦਿਨ ਹੋ ਗਏ ਸੂਰ ਆਉਂਦਿਆਂ ਨੂੰ। ਮੈਂ ਦੱਸੋ ਕਿੱਥੇ ਚਲਾ ਜਾਵਾਂ? ਜਾਂ ਤਾਂ ਮੇਰੀ ਸਰਕਾਰ ਆ ਕੇ ਰਾਖੀ ਕਰੇ, ਪੁਲਿਸ ਭੇਜ ਦੇਵੇ, ਹੁਣ ਇੱਥੇ ਵੀ ਬਿਠਾਈ ਹੈ, ਕੋਈ ਹੋਰ ਬੰਦੇ ਰਾਖੇ ਭੇਜ ਦੇਵੇ। ਅਸੀਂ ਨਹੀਂ ਕੁਛ ਕਰਦੇ, ਅਸੀਂ ਨਹੀਂ ਜਾਂਦੇ ਚੰਡੀਗੜ੍ਹ। ਸਾਡੀਆਂ ਮੰਗਾਂ ਇੱਥੇ ਆ ਕੇ ਸਾਡੀਆਂ ਪੂਰੀਆਂ ਕਰ ਦੇਵੇ, ਅਸੀਂ ਕਿਉਂ ਜਾਵਾਂਗੇ? ਸਾਡੇ ਦਿਮਾਗ ਦੇ ਵਿੱਚ ਕੋਈ ਐਡਾ ਲੋਡ ਨਹੀਂ ਹੈਗਾ ਵੀ ਅਸੀਂ ਆਪਦਾ ਘਰ ਛੱਡ ਕੇ, ਬੱਚੇ, ਬੀਬੀ, ਆਪਦਾ ਪਰਿਵਾਰ ਛੱਡ ਕੇ ਰਾਤਾਂ ਕੱਟਣੀਆਂ ਚੰਡੀਗੜ੍ਹ ਕੋਈ ਸੌਖੀਆਂ ਨਹੀਂ ਹੈਗੀਆਂ। ਸ਼ੌਂਕ ਨਹੀਂ ਹੈਗਾ ਸਾਡਾ ਕੋਈ।
ਸਾਡਾ ਇਹ ਮਨ ਕਰਦਾ ਹੈ ਕਿ ਜਿਹੜਾ ਸਾਡਾ ਨੁਕਸਾਨ ਹੋ ਰਿਹਾ ਜਾਂ ਸਾਡੀਆਂ ਜਿਹੜੀਆਂ ਹੁਣ ਚਿੱਪ ਵਾਲੇ ਮੀਟਰ ਲਾ ਰਹੇ ਆ ਕਿਸਾਨ ਲੋਕ, ਕੀ ਹੈ, ਜਦੋਂ ਅੱਜ ਲਾਤੇ, ਕੱਲ੍ਹ ਨੂੰ ਉਹਦੇ ਚੋਂ ਬਿਜਲੀ ਜਾਂ ਮੰਨ ਲਓ ਵੀ ਆਪਣਾ ਕਹਦਾ ਵੀ ਇੰਨੇ ਪੈਸੇ ਪਾਤੇ ਤੇ ਬੰਦ ਹੋ ਗਈ। ਹੁਣ ਕਿਸਾਨ ਤੋਂ ਕਈ ਵਾਰੀ ਘਰੇ ਨਹੀਂ ਵੀ ਪੈਸਾ ਹੁੰਦਾ, ਕਿਸੇ ਗਰੀਬ ਮਜ਼ਦੂਰ ਕੋਲੇ ਵੀ ਪੈਸਾ ਨਹੀਂ ਹੁੰਦਾ, ਕਿਸੇ ਦੁਕਾਨਦਾਰ ਕੋਲੇ ਵੀ ਪੈਸਾ ਨਹੀਂ ਹੁੰਦਾ। ਕਿਸੇ ਟਾਈਮ ਤੇ ਇਹੋ ਜਿਹੀ ਫੇਟੀ ਪੈ ਜਾਂਦੀ ਹੈ, ਉਹ ਮਹੀਨਾ ਡੇਢ ਮਹੀਨਾ ਲੇਟ ਵੀ ਭਰ ਦਿੰਦਾ ਬਿੱਲ, ਘੱਟ ਕਰਕੇ ਵੀ ਭਰ ਦਿੰਦਾ। ਪਰ ਜਦੋਂ ਚਿੱਪ ਵਾਲੇ ਮੀਟਰ ਚੱਲ ਪਏ ਤੇ ਕਿੱਥੋਂ ਦੱਸੋ ਵੀ ਆਪਣਾ ਉਹਨੇ ਤਾਂ ਉਹਦੇ ਬੰਦ ਹੋ ਜਾਣਾ ਹੈਗਾ ਜਦੋਂ ਪਿੱਛੋਂ ਕੱਟਤਾ ਉਹਨਾਂ ਨੇ। ਆਨਲਾਈਨ ਕੰਮ ਹੋ ਜਾ ਸਾਰਾ ਕੁਝ। ਤੇ ਸਾਡੇ ਆਮ ਲੋਕਾਂ ਵਾਸਤੇ ਨਹੀਂ ਬਣੇ ਇਹ, ਬਹੁਤ ਧਨਾਢ ਲੋਕਾਂ ਵਾਸਤੇ ਚਿੱਪ ਵਾਲੇ ਮੀਟਰ ਲੱਗ ਸਕਦੇ ਆ। ਉਹਨਾਂ ਦੀ ਜਿਹੜੀ ਹੈਗੀ ਆ ਵੀ ਜਿਹੜੀ ਕਿਸਾਨੀ ਆਮ ਆ ਜਾਂ ਆਮ ਮਜ਼ਦੂਰ ਆ ਜਾਂ ਆਮ ਕੋਈ ਦੁਕਾਨਦਾਰ, ਛੋਟਾ ਦੁਕਾਨਦਾਰ ਹੈ, ਉਹਨਾਂ ਦੀ ਚਿੱਪ ਵਾਲੇ ਮੀਟਰ ਇਹ ਅਸੀਂ ਤਾਂ ਕਹਿੰਦੇ ਕਿਸੇ ਤੇ ਵੀ ਨਾ ਲਾਓ।
ਠੀਕ ਹੈ ਜੀ।
ਵੀ ਤੁਸੀਂ ਜਿਵੇਂ ਅੱਗੇ ਪ੍ਰੀਪੇਡ ਅੱਗੇ ਮੀਟਰ ਚੱਲਦੇ ਸੀ ਜਿਸ ਤਰ੍ਹਾਂ ਦੇ, ਉਹ ਮੀਟਰ ਲਾਓ। ਜਿਹੜਾ ਬਣਦਾ ਬਿੱਲ ਆ, ਜੇ ਅਗਲਾ ਨਹੀਂ ਦਿੰਦਾ ਮਹੀਨੇ 20 ਦਿਨਾਂ ਤੋਂ ਜਿੰਨਾ ਟਾਈਮ ਆ ਤੁਹਾਡਾ ਬਿੱਲ, ਉਹਦਾ ਕਨੈਕਸ਼ਨ ਕੱਟੋ ਜੇ ਨਹੀਂ ਭਰਦਾ ਤਾਂ। ਪਰ ਇਹ ਨਵਾਂ ਸਿਸਟਮ ਜਿਹੜਾ ਆਨਲਾਈਨ ਸਿਸਟਮ ਜਾਂ ਵਰਲਡ ਲੈਵਲ ਦਾ ਜਿਹੜਾ ਸਿਸਟਮ ਹੈ, ਆਪਣੇ ਇਹ ਪੰਜਾਬ 'ਚ ਜਾਂ ਇੰਡੀਆ 'ਚ ਨਹੀਂ ਲਾਗੂ ਹੋ ਸਕਦਾ।
ਠੀਕ ਹੈ।
ਸਾਡੀਆਂ ਇਹੀ ਮੰਗਾਂ, ਬਹੁਤ ਮੰਗਾਂ ਸਾਡੀਆਂ, ਛੋਟੀਆਂ ਛੋਟੀਆਂ ਮੰਗਾਂ ਪਰ ਹੈ ਬਹੁਤ ਵੱਡੀਆਂ। 20 ਮੰਗਾਂ ਸਾਡੀਆਂ ਹੈਗੀਆਂ ਐਡੀਆਂ ਤੇ 10 12 ਮੰਗਾਂ ਤਾਂ ਉਦੋਂ ਮੰਨ ਚੁੱਕੇ ਸੀਗੇ ਕਿ ਅਸੀਂ ਪੂਰੀਆਂ ਕਰਾਂਗੇ, ਪਰ ਉਹ 10 12 ਮੰਗਾਂ ਵੀ ਨਹੀਂ ਮੰਨੇ। ਹੁਣ 8 7 ਹੋਰ ਜੁੜ ਗਈਆਂ ਉਦੋਂ ਦੇ 3 ਸਾਲਾਂ 'ਚ।
ਧਰਨਿਆਂ ਵਿੱਚੋਂ ਨਿਕਲੀ ਸਰਕਾਰ ਹੀ ਕਹਿ ਰਹੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਸਾਡੀ ਸਰਕਾਰ ਦੇ ਧਰਨੇ ਨਹੀਂ ਲੱਗਣਗੇ, ਲੋਕਾਂ ਨੂੰ ਇੰਨਾ ਹੀ ਕੰਮ ਹੋ ਜਾਊਗਾ। ਪਰ ਹੁਣ ਕੀ ਹੋਇਆ ਵੀ ਧਰਨੇ ਲੱਗ ਵੀ ਰਹੇ ਤੇ ਲੱਗਣ ਵੀ ਨਹੀਂ ਦੇ ਰਹੇ, ਕੀ ਕਾਰਨ ਇਹਦਾ?
ਵੀਰ ਜੀ, ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਪੰਜਾਬ ਲੈਵਲ ਤੇ ਕੀ ਇੰਡੀਆ ਲੈਵਲ ਤੇ ਵੀ ਇਹ ਰੌਲਾ ਪਿਆ ਹੋਇਆ ਪੂਰਾ। ਇਹ ਇਕੱਲਾ ਪੰਜਾਬ ਨਹੀਂ ਧਰਨੇ ਲਾ ਰਿਹਾ, ਹਰਿਆਣਾ ਵੀ ਲਾ ਰਿਹਾ।
ਠੀਕ ਹੈ ਜੀ।
ਸਾਰੀਆਂ ਸਟੇਟਾਂ ਲਾ ਰਹੀਆਂ। ਪਰ ਇਹ ਜਿਹੜੇ ਮੁੱਖ ਮੰਤਰੀ ਹੁੰਦੇ ਨਾ, ਇਹ ਮੈਨੂੰ ਲੱਗਦਾ ਸੈਂਟਰ ਦੇ ਅੰਡਰ 'ਚ ਜ਼ਿਆਦਾ ਕੰਮ ਕਰਦੇ ਹੈਗੇ ਆ, ਆਪਦੀ ਮਰਜ਼ੀ ਇਹਨਾਂ ਦੀ ਨਹੀਂ ਚੱਲਦੀ। ਜੇ ਆਪਦੀ ਚੱਲਦੀ ਉਹ ਮੈਂ ਤਾਂ ਕਹਿੰਦਾ ਰਬੜ ਦੀ ਮੋਹਰ ਹੈਗੇ ਆ ਇਹ, ਜਿਹੜਾ ਮਰਜ਼ੀ ਇਹਨਾਂ ਨੂੰ ਚੱਕ ਕੇ ਜਿੱਥੇ ਮਰਜ਼ੀ ਲਾ ਲਵੇ। ਪਹਿਲਾਂ ਜਦੋਂ ਇਹ ਤਿਆਰ ਹੁੰਦੇ ਆ, ਜਦੋਂ ਧਰਨਿਆਂ ਦੇ ਵਿੱਚੋਂ ਇਹ ਪੈਦਾ ਹੁੰਦੇ ਆ, ਉਦੋਂ ਇਹ ਕਹਿੰਦੇ ਆ ਕਿ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਪਰ ਕਰਦੇ ਕੁਝ ਨਹੀਂ।
ਠੀਕ ਹੈ ਜੀ, ਧੰਨਵਾਦ।
ਜਨਵਰੀ 2023 ਨੂੰ ਚੰਡੀਗੜ੍ਹ ਦੇ ਵਿੱਚ 3 ਦਿਨਾਂ ਵਾਸਤੇ ਧਰਨਾ ਲਾਇਆ ਸੀ।
ਠੀਕ ਹੈ ਜੀ।
ਸਾਡੀਆਂ ਪੰਜਾਬ ਸੰਬੰਧੀ, ਮਤਲਬ ਵੀ ਪੰਜਾਬ ਗੌਰਮੈਂਟ ਤੋਂ ਕੁਝ ਮੰਗਾਂ ਸੀਗੀਆਂ। ਅਸੀਂ ਉੱਥੇ ਜਦੋਂ ਗਏ ਤਾਂ ਅਸੀਂ ਤਿੰਨਾਂ ਦਿਨਾਂ ਦੇ ਵਿੱਚ ਉਸ ਟਾਈਮ ਵੀ ਭਗਵੰਤ ਮਾਨ ਸਰਕਾਰ ਤੋਂ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਮੰਗਵਾ ਕੇ ਆਏ ਸੀਗੇ, ਮਨਵਾ ਕੇ ਆਏ ਸੀਗੇ। ਉਹਨਾਂ ਨੇ ਕੋਈ ਵੀ ਉਹਨਾਂ ਚੋਂ ਲਾਗੂ ਨਹੀਂ ਕੀਤੀ। ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਅਸੀਂ ਲਾਗੂ ਕਰਾਉਣ ਵਾਸਤੇ ਚੱਲੇ ਸੀ ਵੀ ਜਿਹੜੀਆਂ ਤੁਸੀਂ ਮੰਗਾਂ ਸਾਲ ਪਹਿਲਾਂ ਮੰਨ ਲਈਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰੋ। ਉਹਨਾਂ ਨੇ ਜਦੋਂ ਲਾਗੂ ਨਾ ਕੀਤੀਆਂ ਤਾਂ ਅਸੀਂ ਉਹ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 7 ਦਿਨਾਂ ਦਾ ਪ੍ਰੋਗਰਾਮ ਦਿੱਤਾ ਸੀ ਵੀ ਅਸੀਂ ਮੰਗਾਂ ਨੂੰ ਲਿਖਵਾ ਕੇ ਮਨਵਾ ਕੇ ਜਾਵਾਂਗੇ। ਤੇ ਉਹਨਾਂ ਨੇ ਸਾਨੂੰ ਜਾਣ ਤੋਂ ਪਹਿਲਾਂ ਹੀ, ਅਸੀਂ ਮੰਗਾਂ ਮੰਗਵਾਉਣ ਜਾ ਰਹੇ ਸੀਗੇ ਮੰਗਾਂ ਮਨਵਾਉਣ ਵਾਸਤੇ, ਤੇ ਸਾਨੂੰ ਇੱਥੇ ਰੋਕ ਲਿਆ।
ਠੀਕ ਹੈ। ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡੇ ਨਾਲ ਸਾਥ ਦੇ ਰਹੀਆਂ?
ਸਾਰੀਆਂ ਸੰਯੁਕਤ ਮੋਰਚੇ ਦੀਆਂ ਘੱਟੋ ਘੱਟ 28 ਜਥੇਬੰਦੀਆਂ ਸਾਡੇ ਨਾਲ ਆ। ਸਾਰੀਆਂ ਜਥੇਬੰਦੀਆਂ ਜਿਨ੍ਹਾਂ ਸੰਯੁਕਤ ਮੋਰਚੇ ਦੇ ਝੰਡੇ ਥੱਲੇ ਕੰਮ ਕਰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ, ਉਹ ਸਾਰੀਆਂ ਜਥੇਬੰਦੀਆਂ ਸਾਡੇ ਨਾਲ।
ਠੀਕ ਹੈ ਜੀ। ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਲੈ ਕੇ ਚੱਲੇ ਸੀ ਅੱਜ ਜਿਹੜੀਆਂ?
ਮੰਗਾਂ ਤਾਂ ਕਾਫੀ ਸਾਰੀਆਂ ਹੀ ਸੀ, ਪਰ ਜੇ ਤੁਹਾਨੂੰ ਮੈਂ ਮੇਨ ਮੰਗਾਂ ਦੱਸ ਦਿਆਂ ਤਾਂ ਚਿੱਪ ਵਾਲੇ ਮੀਟਰਾਂ ਦੀ ਮੰਗ ਸੀਗੀ। ਜਿਹੜੇ ਏਰੀਏ ਦੇ ਵਿੱਚ ਸੂਰ ਤੰਗ ਕਰਦੇ ਸੀ, ਉਹਨਾਂ ਦੇ ਲਾਇਸੈਂਸ ਵਾਸਤੇ ਅਸੀਂ ਆਖਿਆ ਸੀ ਉਹ ਵੀ ਬਣਾ ਕੇ ਦੇਣਗੇ। ਕੁਛ ਵਨ ਟਾਈਮ ਸੈਟਲਮੈਂਟ ਪੁਆਇੰਟ, ਮਤਲਬ ਬੈਂਕਾਂ ਦੇ ਨਾਲ ਕੁਛ ਮਤਲਬ ਵੀ ਲੈਣ ਦੇਣ ਕਰਕੇ ਥੋੜੇ ਮਤਲਬ ਪੈਸਿਆਂ ਦੇ ਵਿੱਚ ਉਹ ਸਾਨੂੰ ਮਤਲਬ ਜਿਵੇਂ ਲੈਂਡ ਮਾਰਗੇਜ ਬੈਂਕ ਆ ਤੇ ਕੋਆਪਰੇਟਿਵ ਬੈਂਕ ਆ, ਇਹ ਦੋਨੇ ਬੈਂਕਾਂ ਅੱਜ ਵੀ ਜ਼ਿਮੀਂਦਾਰਾਂ ਨਾਲ ਸੈਟਲਮੈਂਟ ਨਹੀਂ ਕਰਦੀਆਂ।
ਠੀਕ ਹੈ ਜੀ।
ਇਹੋ ਜਿਹੀਆਂ ਮੰਗਾਂ ਜਿਹੜੀਆਂ ਲੈ ਕੇ ਚੱਲੇ ਸੀ, ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ, ਉਹ ਲਾਗੂ ਕਰਵਾਉਣ ਵਾਸਤੇ ਚੱਲੇ ਸੀ।
ਜਿਹੜੇ ਕੱਲ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਤਾਂ ਕੋਈ ਸਿੱਟਾ ਨਹੀਂ ਮਿਲਿਆ, ਕੀ ਕਾਰਨ ਆ ਉਹਦਾ?
ਸਿੱਟਾ ਇਹੋ ਹੀ ਆ, ਉਹਨਾਂ ਨੂੰ ਇਹੋ ਹੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹਨਾਂ ਨੂੰ ਲਾਗੂ ਕਰਨ ਵਾਸਤੇ ਉਹਨਾਂ ਤੇ ਪ੍ਰੈਸ਼ਰ ਪਾਇਆ ਸੀ ਵੀ ਸਾਲ ਹੋ ਗਿਆ ਤੇ ਹੁਣ ਤੁਸੀਂ ਲਾਗੂ ਕਾਹਤੋਂ ਨਹੀਂ ਕਰਦੇ ਸਾਡੀਆਂ ਮੰਗਾਂ ਨੂੰ, ਅਮਲੀ ਰੂਪ ਦੇ ਜਾਮਾ ਦਿਓ। ਉਹਨਾਂ ਨੇ ਟਾਲ ਮਟੋਲ ਕੀਤੀ। ਚੱਲਦੀਆਂ ਮੰਗਾਂ ਦੇ ਵਿੱਚੋਂ ਹੀ ਮਤਲਬ ਚੱਲ ਕੇ ਜਦੋਂ ਮੰਗਣ ਦਾ ਇਰਾਦਾ ਨਹੀਂ ਸੀ ਤੇ ਉਹ ਚੱਲਦੀ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਗਿਆ।
ਠੀਕ ਹੈ ਜੀ।
ਹੁਣ ਤੱਕ ਮੀਟਿੰਗਾਂ ਕਰਦੇ ਆਏ ਆ। ਹਾਂਜੀ। ਬਾਦਲ ਨਾਲ ਵੀ ਬਹੁਤ ਮੀਟਿੰਗਾਂ ਕੀਤੀਆਂ, ਚੰਨੀ ਨਾਲ ਵੀ ਕੀਤੀਆਂ, ਕੈਪਟਨ ਅਮਰਿੰਦਰ ਨਾਲ ਵੀ ਕੀਤੀਆਂ, ਪਰ ਇਹ ਜਿਹੜੀ ਜਿਵੇਂ ਮੁੱਖ ਮੰਤਰੀ ਮੰਗਾਂ ਦੇ ਵਿੱਚੋਂ ਉੱਠ ਕੇ ਭੱਜਿਆ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਕਿਸਾਨਾਂ ਦੇ ਨਾਲ ਇਹ ਵਿਵਹਾਰ ਨਹੀਂ ਕੀਤਾ, ਜਾਂ ਤੁਸੀਂ ਕਰ ਲਓ ਕੀ ਕਰਦੇ ਆ। ਇਸ ਤਰ੍ਹਾਂ ਦਾ ਵਿਵਹਾਰ ਪਹਿਲੀ ਵਾਰ ਆ। ਉਹ ਸਿਖਾਉਣ ਵੀ ਚੱਲੇ ਸੀ ਵੀ ਉਹਨੂੰ ਆ ਕੁਛ ਸਿਖਾਵਾਂਗੇ ਵੀ ਕਿਸਾਨਾਂ ਦੇ ਨਾਲ ਕਿਵੇਂ ਬੋਲਣਾ।
ਠੀਕ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਕਿ 5 ਤਰੀਕ ਦਾ ਧਰਨਾ ਮੁਅੱਤਲ ਕੀਤਾ ਜਾਵੇ, ਫਿਰ ਅਸੀਂ ਕੋਈ ਗੱਲਬਾਤ ਕਰਾਂਗੇ। ਇਸ ਬਾਰੇ ਕੀ ਕਹਿਣਾ ਤੁਹਾਡਾ?
ਇਹ ਉਹਨਾਂ ਦੇ ਟਾਲ ਮਟੋਲੇ ਸੀ, ਕਿੰਨੀਆਂ ਹੀ ਮੀਟਿੰਗਾਂ ਉਹਨਾਂ ਦੇ ਨਾਲ ਚੱਲ ਗਈਆਂ ਸੀਗੀਆਂ। ਉਹ ਸਿਰਫ ਗਰਮੀ ਦੇ ਵਿੱਚ ਉੱਠ ਕੇ ਚਲੇ ਗਏ। ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਸੀ, ਉਹ ਉਹਦਾ ਜਵਾਬ ਦੇਣ ਨੂੰ ਤਿਆਰ ਹੀ ਨਹੀਂ ਸੀ। ਇਸੇ ਕਰਕੇ ਮਤਲਬ ਉਹ ਗਰਮੀ ਦੇ ਵਿੱਚ ਉੱਠ ਕੇ ਤੁਰ ਗਏ। ਉਹ ਜਿਹੜੀ ਉਹਨੇ ਤਲਖੀ ਖਾਧੀ ਆ, ਉਹਨੂੰ ਇਹੀ ਦੱਸਣ ਚੱਲੇ ਸੀਗੇ ਵੀ ਕਿਸਾਨਾਂ ਦੇ ਨਾਲ ਕਿਹੜੀ ਤਮੀਜ਼ ਨਾਲ ਗੱਲ ਕਰੀਏ।
ਠੀਕ ਹੈ। ਉਹਨਾਂ ਵੱਲੋਂ ਪਿੱਛੇ ਕੱਲ੍ਹ ਦੇ ਤਹਿਸੀਲਦਾਰਾਂ ਨੂੰ ਵੀ ਮੁਅੱਤਲ ਕੀਤਾ ਗਿਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਹੁਣ 2 ਸਾਲ ਸਰਕਾਰ ਬਣਨ ਚ ਰਹਿ ਗਏ। ਮਤਲਬ ਵੀ ਐਦੂੰ 3 ਸਾਲ ਪਹਿਲਾਂ ਉਹ ਕਿੱਥੇ ਗਏ ਸੀ?
ਠੀਕ ਹੈ ਜੀ।
ਜਿਹੜੀਆਂ ਉਹ ਅੱਜ ਗੱਲਾਂ ਕਰਦੇ ਫਿਰਦੇ ਆ ਵੀ ਸਾਡੀ ਸਰਕਾਰ ਦੁਬਾਰਾ ਆਊਗੀ, ਅਸੀਂ ਇਹੋ ਜਿਹੀਆਂ ਗੱਲਾਂ ਕਰ ਲਈਏ। ਹੁਣ ਨਿੱਕੀਆਂ ਨਿੱਕੀਆਂ ਗੱਲਾਂ ਤੇ ਮਤਲਬ ਵੀ ਕੇਸ ਬਣਾ ਦਿਓ।
ਠੀਕ ਹੈ ਜੀ।
ਜੇ ਕੋਈ ਸੱਚ ਬੋਲਦਾ ਕਿਸੇ ਪੱਤਰਕਾਰ ਤੇ, ਕਿਸੇ ਕਿਸਾਨ ਤੇ, ਜਦੋਂ ਕੋਈ ਸੱਚੀ ਗੱਲ ਬੋਲਦਾ ਜਾਂ ਉਹਨਾਂ ਨੂੰ ਕੋਈ ਸਵਾਲ ਪੁੱਛਦਾ, ਜਦੋਂ ਉਹਨਾਂ ਨੇ ਕੁਛ ਸਾਨੂੰ ਕਰਕੇ ਨਹੀਂ ਦਿੱਤਾ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਉਹ ਹੀ ਕਰੀ ਜਾਂਦੇ। ਹੁਣ ਸਿਰਫ ਕੱਲੀਆਂ 2 ਸਾਲਾਂ ਦੇ ਵਿੱਚ ਲੋਕਾਂ ਨੂੰ ਇਹ ਵੇਖਣ ਦੇ ਮਾਰੇ ਵੀ ਸਾਨੂੰ ਵੋਟਾਂ ਪਾ ਦੇਣਗੇ, ਇਹੋ ਜਿਹੀਆਂ ਗੱਲਾਂ ਕਰਦਾ, ਪਰ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਲੋਕ ਆਉਣ ਵਾਲੇ ਨਹੀਂ।
ਠੀਕ ਹੈ ਜੀ।